ਮੈਂ ਕਹਿਣਾ ਵੀ ਲਾਹਨਤਾਂ ਯਾਰ, ਇੰਨੀਆਂ ਲਾਹਨਤਾਂ ਤੂੰ ਖੱਟ ਗਿਆ ਦੋ ਸਾਲਾਂ ਦੇ ਵਿੱਚ, ਜਿਹੜੀਆਂ ਲਾਹਨਤਾਂ ਸੱਤਰ ਸਾਲਾਂ ਦੇ ਵਿੱਚ ਉਹਨਾਂ ਨੇ ਖੱਟੀਆਂ ਸੀ, ਤੂੰ ਦੋ ਸਾਲਾਂ 'ਚ ਹੀ ਖੱਟ ਗਿਆ। ਉਹੀ ਦਿੱਲੀ ਦਾ ਖੂਨ, ਉਹੀ ਕੇਪੀਐਸ ਵਰਗੀਆਂ ਰੂਹਾਂ, ਉਹੀ ਬੇਅੰਤੇ ਬੁੱਚੜ ਵਾਲੇ ਕੰਮ, ਵੀ ਤੂੰ ਆਪਦੇ ਪੁੱਤਾਂ ਨੂੰ ਮਰਵਾਏਗਾ ਬਰਫ਼ ਦੀਆਂ ਸਿੱਲੀਆਂ ਤੇ। ਭਾਨੇ ਸਿੱਧੂ ਦਾ ਖੋਟ ਦੱਸ ਦੋ ਬਾਈ ਕੀ ਹੈ।
ਰਾਜ ਬਾਈ, ਸਟੇਟਮੈਂਟ ਉਹਨਾਂ ਦੀ ਵੀ ਆਈ ਸੀ ਪੁਲਿਸ ਮਹਿਕਮੇ ਦੀ ਕਿ ਆਹ ਤਾਂ ਝੂਠ ਤੂਫਾਨ ਕਹੀ ਜਾਂਦੇ ਹੋ ਤੁਸੀਂ ਬਈ ਸਿੱਲੀਆਂ ਤੇ ਇੰਨਾ ਕਰਤਾ ਜੀ ਸਿਸਟਮ, ਵੀ ਕੁਝ ਨਹੀਂ ਹੋਇਆ ਜੀ, ਵੀ ਇਹ ਜਾਣ ਕੇ ਝੂਠ ਫੈਲਾਇਆ ਜਾ ਰਿਹਾ ਸੀ, ਕੋਈ ਉਹਨਾਂ ਤੇ ਕੋਈ ਤਸ਼ੱਦਦ ਨਹੀਂ ਕਰਿਆ, ਕੁਝ ਵੀ ਨਹੀਂ ਕੀਤਾ।
ਸਾਡੇ ਨਾਲ ਤਾਂ ਇਕਾਨਵੇਂ ਬਾਨਵੇਂ 'ਚ ਵੀ ਨਹੀਂ ਹੋਇਆ ਹੋਣਾ।
ਜੀ।
ਉਹਨਾਂ ਨੇ ਕਿੱਦਾਂ ਕਿਹਾ ਵੀ ਇਕਾਨਵੇਂ ਬਾਨਵੇਂ 'ਚ ਤੁਹਾਡੇ ਮੁੰਡੇ ਨਹਿਰਾਂ ਤੇ ਲਿਜਾ ਕੇ ਮਾਰਤੇ? ਇਹਨਾਂ ਨੇ ਕਿੱਦਾਂ ਕਿਹਾ ਇਕਾਨਵੇਂ ਬਾਨਵੇਂ ਤੁਹਾਡੇ ਝੂਠੇ ਪਰਚੇ ਪਾ ਕੇ ਅੰਦਰ ਡੇਗ ਤੇ, ਸਾਡੇ ਬੰਦੀ ਸਿੰਘ ਅੰਦਰ ਬੈਠੇ, ਸਜ਼ਾਵਾਂ ਪੂਰੀਆਂ ਹੋ ਗਈਆਂ? ਇਹ ਤਾਂ ਉਹ ਵੀ ਮੁੱਕਰਦੇ ਨੇ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਸੰਗਰੂਰ 'ਚ ਮੌਜੂਦ ਹਾਂ। ਸੰਗਰੂਰ 'ਚ ਵੱਡਾ ਪ੍ਰਦਰਸ਼ਨ ਹੋ ਰਿਹਾ। ਤਿੰਨ ਫਰਵਰੀ ਦੀ ਕਾਲ ਦਿੱਤੀ ਗਈ ਸੀ। ਕਾਲ ਤੋਂ ਬਾਅਦ ਵੱਡਾ ਪ੍ਰਦਰਸ਼ਨ ਨੈਸ਼ਨਲ ਹਾਈਵੇ ਬਠਿੰਡਾ ਚੰਡੀਗੜ੍ਹ ਤੇ ਲੱਖਾ ਸਿਧਾਣਾ ਦੀ ਅਗਵਾਈ 'ਚ ਸ਼ੁਰੂ ਕਰ ਦਿੱਤਾ ਹੈ। ਵੱਡਾ ਇਕੱਠ ਹੋਇਆ ਨੌਜਵਾਨਾਂ ਦਾ। ਸੋ ਤਸਵੀਰਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਬਾਈ ਰਾਜ ਖਾਲਸਾ ਸਾਡੇ ਨਾਲ ਮੌਜੂਦ ਆ। ਬਾਈ ਬਾਈ ਉਸ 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 ਦਿਨ ਬੜਾ ਇੱਕ ਫਰਵਰੀ ਨੂੰ ਦਿੱਕਤਾਂ ਆਈਆਂ, ਅਰੈਸਟ ਵੀ ਹੋਏ, ਅਰੈਸਟ ਕਰਨ ਤੋਂ ਬਾਅਦ ਫਿਰ ਫੇਰ ਦੁਬਾਰਾ ਤੁਹਾਨੂੰ ਛੱਡਤਾ ਸੀ। ਕੀ ਮਾਹੌਲ ਬਣਿਆ ਸੀ ਉਸ ਦਿਨ ਤੇ ਅੱਜ ਦੇ ਦਿਨ?
ਦਿੱਕਤਾਂ ਬਾਈ ਸਿੰਘਾਂ ਨੂੰ ਆਉਂਦੀਆਂ ਹੁੰਦੀਆਂ ਨੇ।
ਜੀ
ਸ਼ੁਰੂ ਤੋਂ ਸਾਡਾ ਇਤਿਹਾਸ ਚੱਕ ਲਓ, ਅਸੀਂ ਦਿੱਕਤਾਂ ਦਾ ਸਾਹਮਣਾ ਕਰਕੇ ਇੱਥੇ ਤੱਕ ਆਇਆਂਗੇ, ਹਨਾ। ਤੇ ਉਸ ਦਿਨ ਜਾ ਰਹੇ ਸੀ, ਜੋ ਸਾਡਾ ਪ੍ਰੋਗਰਾਮ ਰੱਖਿਆ ਹੋਇਆ ਸੀ ਦੋਲਾ ਫਾਟਕ ਤੇ ਜਾਣਾ ਸੀ, ਤੇ ਰਸਤੇ ਦੇ ਵਿੱਚੋਂ ਸਾਨੂੰ ਅਰੈਸਟ ਕਰ ਲਿਆ ਤੇ ਸਾਰਾ ਦਿਨ ਬਾਲੀਆਂ ਥਾਣੇ ਦੇ ਵਿੱਚ ਰੱਖਿਆ।
ਜੀ, ਠੀਕ ਹੈ।
ਪਰ ਮੈਂ ਕਹਿੰਦਾ ਵੀ ਦਰਿਆਵਾਂ ਦੇ ਵਹਿਣਾਂ ਨੂੰ ਕਿਵੇਂ ਰੋਕੋਗੇ ਭਗਵੰਤ ਸਿਆਂ, ਕਿਵੇਂ ਰੋਕੇਗਾ? ਆ ਤੇਰੀ ਰਾਜਧਾਨੀ ਹੈ, ਜਿਹੜੀ ਤੁਸੀਂ ਰਾਜਧਾਨੀ ਕਹਿੰਦੇ ਸੀ, ਅੱਜ ਆ ਰਾਜਧਾਨੀ ਦੇ ਵਿੱਚ ਲੋਕ ਦੇਖ ਲੈ ਕਿਹੜੇ ਖੜੇ ਆ। ਅੱਸੀ ਪਰਸੈਂਟ ਲੋਕ ਉਹ ਆ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ ਬਾਈ ਭਗਵੰਤ ਨੂੰ ਜਿਤਾਉਣ ਦੇ ਲਈ। ਬਾਨਵੇਂ ਐਮਐਲਏ ਬਣਾਉਣ, ਬਾਨਵੇਂ ਐਮਐਲਏ ਇਸ ਏਰੀਏ ਦੇ ਮਾਲਵੇ ਲੋਕ, ਮਾਲਵੇ ਦੇ ਲੋਕਾਂ ਨੇ ਬਣਾਏ। ਪਰ ਮੈਂ ਕਹਿਣਾ ਵੀ ਲਾਹਨਤਾਂ ਯਾਰ, ਇੰਨੀਆਂ ਲਾਹਨਤਾਂ ਤੂੰ ਖੱਟ ਗਿਆ ਦੋ ਸਾਲਾਂ ਦੇ ਵਿੱਚ, ਜਿਹੜੀਆਂ ਲਾਹਨਤਾਂ ਸੱਤਰ ਸਾਲਾਂ ਦੇ ਵਿੱਚ ਉਹਨਾਂ ਨੇ ਖੱਟੀਆਂ ਸੀ, ਤੂੰ ਦੋ ਸਾਲਾਂ 'ਚ ਹੀ ਖੱਟ ਗਿਆ। ਆਪਦੇ ਪੁੱਤਾਂ ਕਣੀ ਹੋ ਗਿਆ ਯਾਰ। ਉਹੀ ਦਿੱਲੀ ਦਾ ਖੂਨ, ਉਹੀ ਕੇਪੀਐਸ ਵਰਗੀਆਂ ਰੂਹਾਂ, ਉਹੀ ਬੇਅੰਤੇ ਬੁੱਚੜ ਵਾਲੇ ਕੰਮ, ਵੀ ਤੂੰ ਆਪਦੇ ਪੁੱਤਾਂ ਨੂੰ ਮਰਵਾਏਗਾ ਬਰਫ਼ ਦੀਆਂ ਸਿੱਲੀਆਂ ਤੇ। ਭਾਨੇ ਸਿੱਧੂ ਦਾ ਖੋਟ ਦੱਸ ਦੋ ਬਾਈ ਕੀ ਹੈ। ਠੱਗ ਏਜੰਟਾਂ ਤੋਂ ਪੈਸੇ ਲੈ ਕੇ ਵਾਪਸ ਦੇਣੇ ਕੋਈ ਮਾੜੀ ਗੱਲ ਹੈ?
ਬਾਕੀ ਰਾਜ ਬਾਈ, ਸਟੇਟਮੈਂਟ ਉਹਨਾਂ ਦੀ ਵੀ ਆਈ ਸੀ ਪੁਲਿਸ ਮਹਿਕਮੇ ਦੀ ਕਿ ਆਹ ਤਾਂ ਝੂਠ ਤੂਫਾਨ ਕਹੀ ਜਾਂਦੇ ਹੋ ਤੁਸੀਂ ਬਈ ਸਿੱਲੀਆਂ ਤੇ ਇੰਨਾ ਕਰਤਾ ਜੀ ਸਿਸਟਮ, ਵੀ ਕੁਝ ਨਹੀਂ ਹੋਇਆ ਜੀ, ਵੀ ਇਹ ਜਾਣ ਕੇ ਝੂਠ ਫੈਲਾਇਆ ਜਾ ਰਿਹਾ ਸੀ, ਕੋਈ ਉਹਨਾਂ ਤੇ ਕੋਈ ਤਸ਼ੱਦਦ ਨਹੀਂ ਕਰਿਆ, ਕੁਝ ਵੀ ਨਹੀਂ ਕੀਤਾ।
ਸਾਡੇ ਨਾਲ ਤਾਂ ਇਕਾਨਵੇਂ ਬਾਨਵੇਂ 'ਚ ਵੀ ਨਹੀਂ ਹੋਇਆ ਹੋਣਾ।
ਜੀ।
ਉਹਨਾਂ ਨੇ ਕਿੱਦਾਂ ਕਿਹਾ ਵੀ ਇਕਾਨਵੇਂ ਬਾਨਵੇਂ 'ਚ ਤੁਹਾਡੇ ਮੁੰਡੇ ਨਹਿਰਾਂ ਤੇ ਲਿਜਾ ਕੇ ਮਾਰਤੇ? ਇਹਨਾਂ ਨੇ ਕਿੱਦਾਂ ਕਿਹਾ ਇਕਾਨਵੇਂ ਬਾਨਵੇਂ ਤੁਹਾਡੇ ਝੂਠੇ ਪਰਚੇ ਪਾ ਕੇ ਅੰਦਰ ਡੇਗ ਤੇ, ਸਾਡੇ ਬੰਦੀ ਸਿੰਘ ਅੰਦਰ ਬੈਠੇ, ਸਜ਼ਾਵਾਂ ਪੂਰੀਆਂ ਹੋ ਗਈਆਂ? ਇਹ ਤਾਂ ਉਹ ਵੀ ਮੁੱਕਰਦੇ ਨੇ। ਇਹਨਾਂ ਨੇ ਐਂ ਦੱਸੋ ਕਿੱਦੇ ਮਾਫੀ ਕਿੱਦੇ ਮੰਗੀ ਹੈ? ਸਾਡੇ ਤਾਂ ਅਕਾਲ ਤਖਤ ਸਾਹਿਬ ਵੀ ਢਾਏ ਗਏ ਹੋਣੇ।
ਸਾਡੇ ਤਾਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਵੀ ਨਹੀਂ ਹੋਈਆਂ ਹੋਣੀਆਂ, ਸਾਡੇ ਤਾਂ ਸਿੰਘ ਅੱਜ ਬੰਦੀ ਜੇਲ੍ਹਾਂ 'ਚ ਵੀ ਨਹੀਂ ਹੋਣੇ। ਐਂ ਦੱਸ ਦੋ ਵੀ ਕਦੇ ਜ਼ੁਲਮ ਕਰਨ ਵਾਲਾ ਬੰਦਾ ਮੰਨਦਾ ਹੁੰਦਾ ਬਾਈ? ਮੰਨਦਾ ਹੁੰਦਾ ਕਿ ਚਿਹਰੇ ਤੋਂ ਨਹੀਂ ਦੀਂਦਾ?
ਠੀਕ ਹੈ, ਠੀਕ ਹੈ,
ਭਾਨੇ ਦਾ ਸਾਨੂੰ ਪਤਾ ਨਹੀਂ, ਅਸੀਂ ਭਰਾ ਬਾਈ, ਵੀ ਉਹਦਾ ਚਿਹਰਾ ਪਹਿਲਾਂ ਕਿਹੋ ਜਿਹਾ ਸੀ, ਇਹਨਾਂ ਨੇ ਕਿਹੋ ਜਿਹਾ ਕਰਤਾ ਚਾਰ ਪੰਜ ਦਿਨਾਂ ਦੇ ਵਿੱਚ।
ਬਿਲਕੁਲ। ਖਾਲਸਾ ਬਾਈ, ਕਿਵੇਂ ਅੱਜ ਦਾ ਲੱਗਿਆ ਸਿਸਟਮ? ਜਿਵੇਂ ਪੂਰਾ ਕਿਤੇ ਨਾ ਕਿਤੇ ਬੈਰੀਕੇਡਿੰਗ ਚਾਰੇ ਪਾਸੇ ਸੀ, Barnala side, Patiala side, Sunam side, Nabha side, ਬਹੁਤ ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ ਸੀ। ਮਤਲਬ ਆਉਣ 'ਚ ਜਦੋਂ ਤੁਸੀਂ ਆਏ ਕਿੱਥੇ ਦਿੱਕਤਾਂ ਲੱਗੀਆਂ, ਕਿੱਥੇ ਰੋਕੇ ਗਏ ਪਹਿਲਾਂ ਤੇ ਕਿਵੇਂ ਪਹੁੰਚੇ ਇੱਥੇ?
ਸਾਰੇ ਸਾਰੇ ਕਿਤੇ ਰੋਕਿਆ ਗਿਆ ਬਾਈ। ਅਸੀਂ ਮਹਿਲਾਂ ਵਾਲੇ ਪਾਸੋਂ ਆਏ ਸੀ, ਮਹਿਲਾਂ ਜਿਹੜਾ ਪਹਿਲਾ ਬੈਰੀਕੇਡ ਸੀ ਉਹ ਅਸੀਂ ਤੋੜਿਆ, ਅਸੀਂ ਉੱਥੇ ਬੈਠਣ ਦੀ ਕੋਸ਼ਿਸ਼ ਕੀਤੀ।
ਜੀ ਜੀ
ਸਭ ਤੋਂ ਮਤਲਬ ਐ ਲਾ ਲਓ ਫਾਇਰ ਬ੍ਰਿਗੇਡ ਉੱਥੇ ਚੱਲੀ ਹੈ, ਸਾਡੇ ਉੱਤੇ ਪਾਣੀ ਪਾਇਆ ਗਿਆ, ਪਾਣੀ ਪਾਉਣ ਤੋਂ ਬਾਅਦ ਲਾਠੀ ਚਾਰਜ ਕੀਤਾ ਗਿਆ ਤੇ ਸਾਡੇ ਦੋ ਸੌ ਭਰਾ ਕੌਰੀਆਂ ਥਾਣੇ ਦੇ ਵਿੱਚ ਉਹ ਉੱਥੋਂ ਚੱਕ ਕੇ ਲੈ ਗਏ ਨੇ।
ਜੀ
ਕੌਰੀਆਂ ਲੈ ਗਏ, ਕੁਛ ਸੁਨਾਮ ਲੈ ਗਏ, ਉਹਦੇ ਉਹਦੇ ਵਿੱਚ ਕੁਝ ਮੇਰੇ ਸਾਥੀ ਨੇ ਤੇ ਸਾਡੇ ਜ਼ਿਲ੍ਹੇ ਦੇ ਜਨਰਲ ਸਕੱਤਰ ਰਣ ਸਿੰਘ ਚੱਠਾ ਜੀ ਉਹਨਾਂ ਵਿੱਚ ਨੇ, ਤੇ ਕੁਝ ਭਰਾ ਸਾਡੇ ਜਖੇਪਲ ਤੋਂ ਨੇ, ਤੇ ਉਹਨਾਂ ਨੂੰ ਸਾਰਿਆਂ ਨੂੰ ਕਿਸੇ ਨੂੰ ਸਾਜਲੀ, ਕਿਸੇ ਨੂੰ ਕੌਰੀਆਂ, ਕਿਸੇ ਨੂੰ ਸੁਨਾਮ ਰੱਖਿਆ ਹੋਇਆ।
ਜੀ, ਠੀਕ ਹੈ, ਠੀਕ ਹੈ।
ਅਸੀਂ ਇਹ ਵੀ ਤੁਹਾਡੇ ਜ਼ਰੀਏ ਅਪੀਲ ਕਰਦੇ ਹਾਂ ਕਿ ਬਈ ਉਹਨਾਂ ਨੂੰ ਜਲਦੀ ਜਲਦੀ ਛੱਡ ਦਿੱਤਾ ਜਾਵੇ। ਮੈਂ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਕਿ ਸਾਡੇ ਤਾਂ ਪਹਿਲਾਂ ਹੀ ਬੰਦੀ ਬਹੁਤ ਬੈਠੇ ਆ ਬਾਈ, ਪਹਿਲਾਂ ਹੀ ਸਾਡੇ ਸਿੰਘ ਅੰਦਰ ਬੈਠੇ ਆ। ਜੇ ਆਹੀ ਦੌਰ ਚੱਲਦਾ ਰਿਹਾ ਤੇ ਫਿਰ ਬਚਾਂਗੇ ਕਿਵੇਂ, ਕਿਵੇਂ ਨੌਜਵਾਨਾਂ ਨੂੰ ਕੱਢਾਂਗੇ? ਅਸੀਂ ਤਾਂ ਉਹ ਸਿੰਘਾਂ ਨੂੰ ਛੁਡਾਉਣ ਦੇ ਲਈ ਮੋਰਚਾ ਲਾਇਆ ਸੀ, ਤੇ ਪਰ ਇਹ ਭਗਵੰਤ ਸਿੰਘ ਤਾਂ ਹੋਰ ਸਾਡੇ ਸਿੰਘਾਂ ਨੂੰ ਬੰਦੀ ਬਣਾਉਣ ਲੱਗ ਗਿਆ ਬਾਈ।
ਹੂੰ ਬਾਈ ਜੀ, ਹੁਣ ਕੀ ਲੱਗਦਾ, ਹੁਣ ਜਿਵੇਂ ਨੈਸ਼ਨਲ ਹਾਈਵੇ ਆ ਬਠਿੰਡਾ ਚੰਡੀਗੜ੍ਹ ਦਾ ਸੰਪਰਕ ਤੋੜਤਾ ਜੀ, ਤੁਸੀਂ ਇੱਥੇ ਇੱਥੇ ਬੈਠ ਕੇ ਵੱਡਾ ਹਜੂਮ ਵੀ ਪਹੁੰਚਿਆ, ਕਦੋਂ ਤੱਕ ਕਿਵੇਂ ਤੇ ਮੀਟਿੰਗ ਚੱਲ ਰਹੀ ਹੈ ਜਾਂ ਕੀ ਗੱਲਬਾਤ ਹੋ ਰਹੀ ਹੈ?
ਜਦੋਂ ਤੱਕ ਬਾਈ ਰਿਹਾ ਨਹੀਂ ਹੁੰਦਾ, ਇਹਦਾ ਸਿੱਧੀ ਸਪਸ਼ਟ ਗੱਲ ਹੈ, ਪਰਚੇ ਰੱਦ ਕਰੋ, ਭਾਨੇ ਨੂੰ ਰਿਹਾ ਕਰੋ।
ਜੀ
ਪਹਿਲਾਂ ਕਿਹੜਾ ਕਢਾਏ ਨਹੀਂ ਬਾਈ, ਮਨਜੀਤ ਧਨੇਰ ਵਰਗੇ ਨਿਕਲਿਆ, ਪਰ ਇਹਦਾ ਲੋਕਾਂ ਦਾ ਹਜੂਮ ਹੁੰਦਾ, ਜੇ ਲੋਕ ਇਕੱਠੇ ਹੋ ਗਏ ਤਾਂ ਹੱਥਾਂ ਤੱਕ ਰਿਹਾਈ ਹੋ ਸਕਦੀ ਹੈ। ਮੈਂ ਜ਼ਿੰਮੇਵਾਰ ਹਾਂ, ਹੱਥਾਂ ਤੱਕ ਰਿਹਾਈ ਹੋ ਜੂਗੀ ਜੇ ਲੋਕ ਇਕੱਠੇ ਹੋ ਗਏ ਬਾਈ।
ਜੀ, ਠੀਕ ਹੈ,
ਚੜ੍ਹਦੀ ਕਲਾ ਦੇ ਵਿੱਚ ਜਾਊ ਫੈਸਲਾ, ਮੈਂ ਕਹਿੰਦਾ ਫੈਸਲਾ ਆਉਣ ਵਾਲੀ ਹੈ, ਚੜ੍ਹਦੀ ਕਲਾ ਦੇ ਵਿੱਚ ਹੋਊਗਾ ਫੈਸਲਾ ਬਾਈ।
ਬਿਲਕੁਲ ਜੀ। ਸੋ ਰਾਜ ਸਿੰਘ ਖਾਲਸਾ ਜੋ ਕਿਤੇ ਨਾ ਕਿਤੇ ਵੱਡੀਆਂ ਦਿੱਕਤਾਂ 'ਚ ਅਰੈਸਟ ਵੀ ਕੀਤੇ ਗਏ, ਉਸ ਤੋਂ ਬਾਅਦ ਵੱਡਾ ਹਜੂਮ ਲੈ ਕੇ ਅੱਜ ਪਹੁੰਚੇ ਨੇ। ਸੋ ਵੱਡਾ ਇਕੱਠ ਆ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ, ਜਿੱਥੇ ਤਸਵੀਰਾਂ ਤੁਸੀਂ ਸਿੱਧੀਆਂ ਦੇਖ ਰਹੇ ਹੋ ਕਿ ਮੀਟਿੰਗਾਂ ਚੱਲ ਰਹੀਆਂ ਨੇ। ਹੁਣ ਮੀਟਿੰਗਾਂ 'ਚ ਕਿਵੇਂ ਦਾ ਫੈਸਲਾ ਆਉਣਾ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਆਕਾਸ਼ ਮਾਹੀ ਨਾਲ Amandeep Singh Majha, Central Punjab T V, Sangrur.